ਕਿਤਾਬਾਂ ਇਨਸਾਨ ਦੀਆਂ ਸੱਚਾ ਦੋਸਤ ਹੁੰਦੀਆਂ ਹਨ ਤੇ ਇਹਨਾਂ ਸੱਚੇ ਦੋਸਤਾਂ ਨੂੰ ਇੱਕ ਦੂਸਰੇ ਨਾਲ ਮਿਲਾਉਣ ਲਈ ਇਸ ਮੇਲੇ ਵਿੱਚ ਇੱਕ ਪ੍ਰਦਰਸ਼ਨੀ ਲੱਗੀ ਵੀ ਹੈ ਕਿਤਾਬਾਂ ਦੀ। ਆਓ ਆਪਾਂ ਇਹ ਪ੍ਰਦਰਸ਼ਨੀ ਲਗਾਉਣ ਵਾਲੇ ਵੀਰਾਂ ਨਾਲ ਗੱਲ ਕਰਦੇ ਹਾਂ।
ਤੁਹਾਡਾ ਨਾਮ ਤੇ ਇਹ ਤੁਸੀਂ ਜਿਹੜੀ ਲਾਈ ਵੀ ਹੈਗੀ ਆਪਣੀ ਪ੍ਰਦਰਸ਼ਨੀ, ਇਹਦਾ ਨਾਮ ਤੇ ਕੁਝ ਦੱਸੋ ਜੀ।
ਅਹ ਵੀਰੇ, ਮੇਰਾ ਨਾਮ ਜਸ਼ਨ ਚੰਮ ਹੈ।
ਠੀਕ ਹੈ।
ਆਪਣਾ ਇੰਸਟਾਗ੍ਰਾਮ ਤੇ ਪੇਜ ਚੱਲਦਾ ਜੀ ਆਨਲਾਈਨ ਕਿਤਾਬ ਘਰ ਦਾ।
ਠੀਕ ਹੈ ਜੀ।
ਆਪਾਂ ਉੱਥੇ ਕਿਤਾਬਾਂ ਘਰ ਘਰ ਭੇਜਦੇ ਹਾਂ ਬੰਦਿਆਂ ਦੇ ਕੋਲ। ਸਾਡਾ ਮਕਸਦ ਹੈ ਹਰ ਘਰ ਕਿਤਾਬ। ਹੁਣ ਮੇਲਾ ਸੀ, ਮੇਲੇ 'ਚ ਅਸੀਂ ਲੋਕਾਂ ਦੇ
ਠੀਕ ਹੈ। ਤੇ ਇੱਕ ਵੀਰੇ ਸਾਨੂੰ ਐਂ ਦੱਸੋ, ਜਿਵੇਂ ਆਧੁਨਿਕ ਯੁੱਗ ਆ, ਹੁਣ ਇਲੈਕਟ੍ਰੋਨਿਕ ਮੀਡੀਆ ਦਾ ਸਮਾਂ ਹੈਗਾ, ਤੇ ਉਹਦੇ ਵਿੱਚ ਤੁਸੀਂ ਕਿਤਾਬਾਂ ਦੀ ਇੱਥੇ ਪ੍ਰਦਰਸ਼ਨੀ ਲਾਈ ਹੈ ਜਾਂ ਹੋਰ, ਕਿਹੋ ਜਿਹਾ ਰਿਸਪੌਂਸ ਆ ਲੋਕਾਂ ਦਾ?
ਰਿਸਪੌਂਸ ਕਾਫੀ ਵਧੀਆ ਵੀਰੇ। ਖੁਸ਼ੀ ਹੋ ਰਹੀ ਹੈ ਕਿ ਲੋਕਾਂ ਦੇ ਵਿੱਚ ਕਿਤਾਬਾਂ ਦਾ ਸਾਹਿਤ ਦਾ ਰੁਝਾਨ ਫੇਰ ਤੋਂ ਹੋ ਰਿਹਾ, ਜ਼ਿਆਦਾ ਵੱਧ ਰਿਹਾ।
ਠੀਕ।
ਉਹਦੀ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਸਾਨੂੰ।
ਠੀਕ ਹੈ, ਤੇ ਇੱਥੇ ਮਤਲਬ ਅੱਜ ਕਿੰਨਵਾਂ ਦਿਨ ਆ ਤੁਹਾਡਾ ਵੀਰੇ?
ਅਹ ਵੀਰੇ, ਛੇ ਜੂਨ ਦਾ ਮੇਲਾ ਲੱਗਿਆ ਸੀ, ਸੱਤ ਜੂਨ ਨੂੰ ਆਏ ਸੀ। ਅੱਜ ਅਪਰੋਕਸੀਮੇਟ ਇੱਕ ਮਹੀਨਾ ਹੋ ਚੁੱਕਿਆ।
ਠੀਕ ਹੈ ਜੀ। ਠੀਕ ਹੈ ਜੀ, ਤੇ ਉਹਦੇ ਵਿੱਚ ਲੋਕ ਜਿਹੜੀਆਂ ਕਿਤਾਬਾਂ ਪੜ੍ਹਨੀਆਂ ਮਤਲਬ ਕਿਹੇ ਜਿਹੇ ਪਸੰਦ ਕਰਦੇ ਆ ਜ਼ਿਆਦਾ ਅੱਜ ਕੱਲ੍ਹ?
ਵੀਰੇ, ਇਹ ਆੜ ਆੜ ਹੈ, ਆਪਾਂ ਕੋਈ ਵੀ ਕਹਿ ਨਹੀਂ ਸਕਦੇ ਪਾਰਟਿਕੂਲਰ ਵੀ ਇਹ ਕਿਤਾਬ ਜ਼ਿਆਦਾ ਵਿਕੀ ਹੈ, ਕਿਉਂਕਿ ਉਰੇ ਜਿਸ ਹਿਸਾਬ ਦੀ ਆਪਣੇ ਬਠਿੰਡੇ ਦੀ ਆਡੀਅੰਸ ਆ ਰਹੀ ਹੈ, ਆਪਣੇ ਕੋਲ ਸਿੱਖ ਇਤਿਹਾਸ ਵੀ ਲੈ ਕੇ ਜਾ ਰਹੇ ਆ ਲੋਕ, ਨਾਵਲ ਵੀ ਲੈ ਕੇ ਜਾ ਰਹੇ ਆ, ਕਹਾਣੀਆਂ ਵੀ ਲੈ ਕੇ ਜਾ ਰਹੇ ਆ, ਕਵਿਤਾਵਾਂ ਵੀ, ਤੇ ਆਪਾਂ ਕੁਝ ਕਹਿ ਨਹੀਂ ਸਕਦੇ ਵੀ ਕਿਹੜੀ ਕਿਤਾਬ ਵੱਧ ਵਿਕੀ।
ਹੂੰ ਹੂੰ ਠੀਕ
ਆਪਾਂ ਕਹਿ ਸਕਦੇ ਹਾਂ ਹਰੇਕ ਕਿਤਾਬ ਬਰਾਬਰ ਸਰੋਤੇ ਮਿਲਿਆ ਹਰੇਕ ਕਿਤਾਬ ਨੂੰ।
ਠੀਕ ਹੈ, ਤੇ ਜਿਵੇਂ ਇਹ ਪ੍ਰਦਰਸ਼ਨੀ ਤੁਸੀਂ ਲਾਈ ਹੈਗੀ ਹਰ ਰੋਜ਼, ਇੱਥੇ ਕਿੰਨੇ ਕੁ ਤੁਹਾਡੇ ਕੋਲੇ ਮਤਲਬ ਵਿਜ਼ਿਟ ਕਰਦੇ ਹੈਗੇ ਲੋਕ?
ਹਾਂਜੀ।
ਜਿਵੇਂ ਇੱਥੇ ਮੇਲੇ 'ਚ ਤਾਂ ਬਹੁਤ ਆਉਂਦੇ ਹੋਣਗੇ, ਤੇ ਤੁਹਾਡੇ ਕੋਲੇ ਇੱਥੇ ਵਿਜ਼ਿਟ ਕਰਨ ਨੂੰ ਬੁੱਕਸ ਕਿੰਨੇ ਕੁ ਆਉਂਦੇ ਆ ਜੀ?
ਹਾਂਜੀ ਹਾਂਜੀ। ਬੁੱਕਸ ਜਿੰਨੀ ਕੁ ਮੇਲੇ ਦੀ ਭੀੜ ਹੁੰਦੀ ਹੈ, ਵੀਹ ਪੱਚੀ ਪਰਸੈਂਟ ਤਾਂ ਕਿਤਾਬਾਂ ਲਈ ਜਾਂਦੇ ਆ, ਲਗਭਗ ਵਿਜ਼ਿਟ ਸੱਠ ਸੱਤਰ ਪਰਸੈਂਟ ਕਰਦੇ ਆ ਸਾਡੇ ਕੋਲ।
ਠੀਕ ਹੈ ਜੀ, ਤੇ ਤੁਸੀਂ ਇਹਦੇ ਤੇ ਕੋਈ ਡਿਸਕਾਊਂਟ ਵਗੈਰਾ ਵੀ ਲਾਇਆ ਬੁੱਕਸ ਤੇ ਕਿ?
ਹਾਂਜੀ। ਹਾਂਜੀ, ਪੰਜਾਬੀ ਵਾਲੀ ਜਿੰਨੀ ਵੀ ਕਿਤਾਬ ਹੈ, ਹਰੇਕ ਕਿਤਾਬ ਤੇ ਦਸ ਪਰਸੈਂਟ ਡਿਸਕਾਊਂਟ ਦੇ ਰਹੇ ਹਾਂ ਵੀਰੇ। ਜਿਹੜੀ ਇੰਗਲਿਸ਼ ਵਾਲੀ ਬੁੱਕਸ ਹੈ, ਇੰਗਲਿਸ਼ ਵਾਲੀ ਨੈਟ ਬੁੱਕਸ ਹੈ, ਦੋ ਸੌ ਰੁਪਇਆ, ਤਿੰਨ ਸੌ ਰੁਪਇਆ ਬਸ।
ਠੀਕ ਹੈ ਜੀ। ਠੀਕ ਹੈ, ਤੇ ਜ਼ਿਆਦਾ ਊਂ ਮਤਲਬ ਸਿੱਖ ਇਤਿਹਾਸ ਨਾਲ, ਜਿਵੇਂ ਹੁਣ ਦੋ ਇੱਥੋਂ ਜਿੱਤੇ ਹੈਗੇ ਐਮਪੀ ਹਨਾ, ਆਪਣੇ ਅਹ, ਸਿੱਖ ਨਾਲ ਰਿਲੇਟਡ ਹੈਗੇ, ਜਿਵੇਂ ਸਰਬਜੀਤ ਸਿੰਘ ਖਡੂਰ ਸਾਹਿਬ, ਉਹਦਾ ਵੀ ਅਸਰ ਦੇਖਣ ਨੂੰ ਮਿਲਿਆ ਤੁਹਾਡੀ ਸਟਾਲ ਤੇ, ਮਤਲਬ ਵੀ ਐ ਲੋਕ ਜ- ਨੌਜਵਾਨ ਮੁੰਡੇ ਹੋਣ ਜਾਂ ਕੁਝ?
ਹਾਂਜੀ, ਹਾਂਜੀ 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 ਹਾਂਜੀ, ਸਾਡੇ ਤੋਂ ਪੁੱਛਦੇ ਸੀ ਭਾਈ ਅੰਮ੍ਰਿਤਪਾਲ ਸਿੰਘ ਤੇ ਕੋਈ ਕਿਤਾਬ ਹੈਗੀ ਹੈ ਤਾਂ ਸਾਨੂੰ ਦਿਓ, ਸਿੱਖ ਹਿਸਟਰੀ ਦੀਆਂ ਕਿੰਨੀਆਂ ਕਿਤਾਬਾਂ, ਜੋ ਅੱਜ ਕੱਲ੍ਹ ਨੌਜਵਾਨ ਪੀੜ੍ਹੀ ਸਭ ਤੋਂ ਸਿੱਖ ਹਿਸਟਰੀ ਦੀਆਂ ਕਾਫੀ ਜ਼ਿਆਦਾ ਕਿਤਾਬਾਂ ਪਸੰਦ ਕਰ ਰਹੀ ਹੈ ਇਸ ਚੀਜ਼।
ਠੀਕ ਹੈ ਜੀ, ਤੇ ਜਿਵੇਂ ਇੱਕ ਕਮਿਊਨਿਸਟ ਲਹਿਰ ਸੀਗੀ ਜਾਂ ਕਾਮਰੇਡ ਕਹਿ ਦਿੰਦੇ ਹੈਗੇ ਆਪਾਂ, ਉਹਦੇ ਸੰਬੰਧ ਚ ਅ, ਜਾਂ ਉਹਦੇ ਨਾਲ ਕੋਈ ਰਿਲੇਟਡ ਬੰਦੇ ਵੀ ਤੁਹਾਡੇ ਤੋਂ ਬੁੱਕਸ ਮੰਗਦੇ ਆ ਕਿ ਹੁਣ ਉਹਨਾਂ ਦਾ ਕਿਵੇਂ ਹੈ ਰਿਸਪੌਂਸ?
ਹਾਂਜੀ ਹਾਂਜੀ। ਨਹੀਂ, ਜਿਵੇਂ ਮੈਂ ਕਹਿ ਕੇ ਨਾ, ਹਰੇਕ ਕਿਤਾਬ ਦਾ ਸਰੋਤਾ ਆ ਰਿਹਾ ਸਾਡੇ ਕੋਲ। ਆਪਾਂ ਪਾਰਟਿਕੂਲਰ ਕਹਿ ਨਹੀਂ ਸਕਦੇ ਵੀ ਕੌਣ ਆ ਰਿਹਾ ਸਾਡੇ ਕੋਲ। ਕਾਮਰੇਡ ਜਿਹੜੇ ਲਹਿਰ ਨਾਲ ਸੰਬੰਧਿਤ ਉਹ ਵੀ ਆ ਰਹੇ ਆ, ਕਿਸਾਨੀ ਵਾਸਤੇ ਕਿਤਾਬਾਂ ਖਰੀਦਣ ਵੀ ਆ ਰਹੇ ਆ, ਪਿਆਰ ਮੁਹੱਬਤ ਵਾਲੀਆਂ ਕਿਤਾਬਾਂ ਵੀ, ਨੌਲੇਜ ਵਾਲੀਆਂ ਵੀ, ਆਮ ਜਿਵੇਂ ਆ ਮੋਟੀਵੇਸ਼ਨਲ ਬੁੱਕਸ ਹੈ, ਇਹ ਵੀ ਖਰੀਦ ਰਹੇ ਸਾਰੇ ਲੋਕ।
ਹੂੰ ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ, ਜਿਵੇਂ ਹੁਣ ਕਿਸਾਨ ਅੰਦੋਲਨ ਹੋ ਕੇ ਹਟਿਆ ਬਹੁਤ ਵੱਡਾ, ਉਹਦੇ ਸੰਬੰਧ ਚ ਤੁਹਾਡੇ ਕੋਲੇ ਬੁੱਕਸ ਹੈਗੀਆਂ ਹੈਗੀਆਂ ਜਾਂ ਤੁਹਾਡੇ ਤੋਂ ਮੰਗ ਕਰਦੇ ਆ ਕਿ ਕਿਸਾਨ ਜਾਂ ਕੋਈ ਉਹੀ?
ਹਾਂਜੀ ਹਾਂਜੀ। ਉਹ ਮੰਗ ਮੰਗ ਬਹੁਤ ਕਰਦੇ, ਪਰ ਹਜੇ ਤੱਕ ਕਿਸੇ ਨੇ ਉਹ ਇਹ ਕਿਤਾਬ ਛਾਪੀ ਨਹੀਂ, ਇਸ ਲਈ ਸਾਡੇ ਕੋਲ ਆਈ ਨਹੀਂ ਉਹ ਕਿਤਾਬ।
ਅੱਛਾ,
ਮੰਗ ਬਹੁਤ ਲੋਕ ਕਰ ਰਹੇ ਉਹ ਕਿਤਾਬ।
ਠੀਕ ਹੈ, ਪਸੰਦ ਬਹੁਤ ਲੋਕ ਕਰ ਰਹੇ ਹੈਗੇ।
ਠੀਕ ਹੈ, ਅਹ ਤੁਸੀਂ ਦੇਖ ਸਕਦੇ ਹੋ ਦੋਸਤੋ, ਹਨਾ ਜੀ, ਤੇ ਵੀ ਇੱਕ ਇਹ ਮਨੋਰੰਜਨ ਮੇਲੇ ਦੇ ਵਿੱਚ ਇਹਨਾਂ ਨੇ ਆਪਦੀ ਸਟਾਲ ਲਾਈ ਵੀ ਹੈਗੀ ਪ੍ਰਦਰਸ਼ਨੀ ਬੁੱਕਸ ਦੀ, ਤੇ ਉਹਦੇ ਵਿੱਚ ਇਹਨਾਂ ਨੇ ਦੱਸਿਆ ਹੈਗਾ ਵੀ ਦੁਬਾਰਾ ਫਿਰ ਮੰਗ ਵੱਧ ਗਈ ਬੁੱਕਸ ਦੀ। ਪਹਿਲਾਂ ਜਿਵੇਂ ਇਲੈਕਟ੍ਰੋਨਿਕਸ ਮੀਡੀਆ ਦੇ ਵਿੱਚ ਘੱਟ ਰੁਝਾਨ ਸੀਗਾ ਤੇ ਹੁਣ ਮਤਲਬ ਫਿਰ ਤੋਂ ਦੁਬਾਰਾ ਇਹਦਾ ਇੱਕ ਤੁਸੀਂ ਦੇਖ ਸਕਦੇ ਹੋਗੇ ਹਨਾ, ਮੰਗ ਵਧਣ ਦਾ ਇੱਕ ਇਹ ਵੀ ਹੈਗਾ ਵੀ ਦੁਬਾਰਾ ਬੁੱਕਸ ਪੜ੍ਹਨ ਦੀ ਰੁਚੀ ਪੈਦਾ ਹੋ ਰਹੀ ਹੈਗੀ ਨਵੇਂ ਨੌਜਵਾਨਾਂ ਵਰਗ 'ਚ। ਹਰੇਕ ਬੰਦੇ ਨੂੰ ਲੱਗਦਾ ਹੈਗਾ ਵੀ ਸਾਡੇ ਇਤਿਹਾਸ ਬਾਰੇ ਜਾਂ ਹੋਰ ਹਨਾ ਵੀ ਜਾਣੀਏ, ਨੌਜਵਾਨ ਪੀੜ੍ਹੀ ਹੈ ਜਿਹੜੀ ਹੈ ਜ਼ਿਆਦਾ ਆਕਰਸ਼ਿਤ ਹੋ ਰਹੀ ਹੈਗੀ ਆਪਣੇ ਸਿੱਖ ਇਤਿਹਾਸ ਪੜ੍ਹਨ ਲਈ। ਤੇ ਤੁਸੀਂ ਦੇਖ ਸਕਦੇ ਹੋ ਹਨਾ ਬੁੱਕਸ ਦੀ ਸਟਾਲ ਹੈ, ਤੇ ਇਹਨਾਂ ਨੇ ਕਿਹਾ, ਦੱਸਿਆ ਵੀ ਹੈ ਇਹਨਾਂ ਨੇ ਵੀ ਵੀਹ ਪਰਸੈਂਟ ਤਾਂ ਤੋਂ ਪਰਚੇਜ ਹੀ ਕਰ ਲੈ। ਪੜ੍ਹਨ ਵਾਲੇ ਆਸ਼ਿਕ ਹੁੰਦੇ ਜਿਹੜੇ ਬ- ਕਿਤਾਬਾਂ ਦੇ, ਉਹਨਾਂ ਦੀ ਫਿਰ ਤੋਂ ਇਹ ਚੰਗਾ ਸੰਕੇਤ ਹੈ ਵੀ ਲੋਕਾਂ ਦਾ ਰੁਝਾਨ ਵੱਧ ਰਿਹਾ ਹੈਗਾ। ਆ ਤੁਸੀਂ ਦੇਖ ਸਕਦੇ ਹੋਗੇ ਹਨਾ, ਸਿੱਖ ਇਤਿਹਾਸ ਨਾਲ ਰਿਲੇਟਡ ਕਿਤਾਬਾਂ ਗੀਆਂ ਸਾਰੀਆਂ। ਇੱਧਰ ਪਿੱਛੇ ਨਾਵਲ ਦੇਖੇ ਸੀਗੇ ਆਪਾਂ, ਉਹ ਮੋਟੀਵੇਸ਼ਨ ਬੁੱਕ ਹੈਗੀਆਂ ਇਹਨਾਂ ਕੋਲੇ ਸਾਰੇ ਤਰ੍ਹਾਂ ਦੀਆਂ, ਤੇ ਆ ਇੰਗਲਿਸ਼ ਨਾਲ ਰਿਲੇਟਡ ਵੀ ਹੈਗੀਆਂ ਇਹਨਾਂ ਕੋਲੇ ਸਾਰੀਆਂ ਬੁੱਕਸ। ਚੰਗਾ ਰੁਝਾਨ ਹੈਗਾ ਜਿਹੜੇ ਬੁੱਕਸ ਕੰਨੀ ਲੋਕ ਆਕਰਸ਼ਿਤ ਹੋ ਰਹੇ ਹੈਗੇ। ਠੀਕ ਹੈ, ਸਾਡਾ ਦਿਖਾਉਣ ਦਾ ਮਤਲਬ ਹੀ ਇਹ ਸੀਗਾ ਤੁਹਾਨੂੰ ਵੀ ਵੱਧ ਤੋਂ ਵੱਧ ਕਿਤਾਬਾਂ ਨਾਲ ਜੁੜਨ ਲੋਕ, ਤਾਂ ਜੋ ਆਪਣੇ ਸਮਾਜ ਨੂੰ ਇੱਕ ਚੰਗੀ ਸੇਧ ਮਿਲ ਸਕੇ। ਧੰਨਵਾਦ।